ਭਾਰਤ 'ਚ ਅਜੇ ਨਵਾਂ ਨਸ਼ਾ ਆਇਆ ਸੀ, ਪਰ ਸਸਤਾ ਹੋਣ ਕਰਕੇ ਥੋੜ੍ਹੇ ਸਮੇਂ 'ਚ ਹੀ ਸਾਰੇ ਪੰਜਾਬ ਤੇ ਭਾਰਤ 'ਚ ਫੈਲ ਗਿਆ। ਕਹਿੰਦੇ ਨੇ ਤੰਬਾਕੂ ਸਪੇਨ ਤੋਂ ਭਾਰਤ ਲਿਆਂਦਾ ਗਿਆ ਸੀ। ਬੀਜ ਦੇ ਸਮੇਤ ਇਸ ਦੀ ਬਿਜਾਈ ਵੀ ਹੋਣ ਲੱਗ ਪਈ ਸੀ। ਇੱਕ ਬੜਾ ਵਿਦਵਾਨ ਬੰਦਾ, ਜਿਹਦਾ ਨਾਂ ਜੰਜੀਆ ਸੀ। ਇਹ ਧਰਮ ਦੀਆਂ ਗੁੰਝਲਾਂ ਐਸੀ ਜੁਗਤ ਨਾਲ ਖੋਲ੍ਹਦਾ ਸੀ ਕਿ ਇਸ ਨੂੰ ਜੰਜੀਆ ਜੁਗਤੀ ਕਹਿਣ ਲੱਗ ਪਏ। ਪਰ ਮਾੜੀ ਸੰਗਤ ਦੇ ਕਰਕੇ ਤੰਬਾਕੂ ਦਾ ਨਸ਼ਾ ਕਰਨ ਲੱਗ ਪਿਆ। ਸਭ ਜੁਗਤਾਂ ਭੁੱਲ ਗਈਆਂ। ਸੁਰਤ ਖਿੰਡ ਗਈ। ਦੂਸਰਿਆਂ ਨੂੰ ਸਮਝਾਉਣ ਵਾਲਾ ਆਪ ਹੀ ਮਾਨਸਿਕ ਕਲੇਸ਼ 'ਚ ਉਲਝ ਗਿਆ। ਗੁਰੂ ਘਰ ਦੀ ਸੋਭਾ ਸੁਣ ਇੱਕ ਦਿਨ ਕੀਰਤਪੁਰ ਸਾਹਿਬ ਅੱਠਵੇਂ ਪਾਤਸ਼ਾਹ ਦੇ ਦਰ ਆਇਆ। ਸਤਿਗੁਰਾਂ ਕੋਲ ਬੇਨਤੀ ਕੀਤੀ, "ਮਹਾਰਾਜ, ਕਰਮ ਧਰਮ ਵੀ ਸਾਰੇ ਕਰਦਾ ਹਾਂ, ਪਰ ਸੁਰਤ ਦਾ ਟਿਕਾਅ ਨਹੀਂ, ਨਾ ਜੀਵਨ 'ਚ ਕੋਈ ਰਸ ਹੈ, ਆਪ ਜੀ ਕਿਰਪਾ ਕਰੋ।" ਸਤਿਗੁਰਾਂ ਬਚਨ ਕਹੇ, "ਅੱਗ 'ਚ ਹੱਥ ਪਾਏਂਗਾ ਤੇ ਸੜੇਗਾ ਹੀ। ਜਦੋਂ ਤੱਕ ਤੰਬਾਕੂ ਦਾ ਸੇਵਨ ਕਰੇਂਗਾ, ਟਿਕਾਅ ਕਿਵੇਂ ਮਿਲੇਗਾ? ਤੰਬਾਕੂ ਦੀ ਆਦਤ ਛੱਡ, ਤੂੰ ਪੜ੍ਹਿਆ ਲਿਖਿਆ ਸਿਆਣਾ ਹੈਂ, ਕਿਹੜੀਆਂ ਮੂਰਖਤਾਈਆਂ ਵਿੱਚ ਫਸ ਗਿਆ।" ਜੰਜੂਆ ਇੰਨਾ ਸ਼ਰਮਿੰਦਾ ਹੋਇਆ। ਜੰਜੂਆ ਇੰਨਾ ਸ਼ਰਮਿੰਦਾ ਹੋਇਆ, ਉਸ ਸਮੇਂ ਭਰੇ ਦਰਬਾਰ 'ਚ ਮਾਫ਼ੀ ਮੰਗੀ ਤੇ ਪ੍ਰਣ ਕੀਤਾ, ਅੱਜ ਤੋਂ ਬਾਅਦ ਤੰਬਾਕੂ ਨੂੰ ਹੱਥ ਨਹੀਂ ਲਾਵਾਂਗਾ। ਸਤਿਗੁਰਾਂ ਦੀ ਕਿਰਪਾ ਵਾਪਰੀ, ਪਰਮ ਪਦਵੀ ਨੂੰ ਪ੍ਰਾਪਤ ਹੋਇਆ। ਫਿਰ ਐਸੀ ਹਾਲਤ ਹੋਈ ਕਿ ਦੂਸਰਿਆਂ ਨੂੰ ਵੀ ਪ੍ਰੇਰਨਾ ਦੇਵੇ ਕਿ ਤੰਬਾਕੂ ਦੀ ਆਦਤ ਮਾੜੀ ਹੈ, ਛੱਡ ਦਿਓ। ਕੁਝ ਅਰਸੇ ਤੋਂ ਮੈਡੀਕਲ ਸਾਇੰਸ ਨੇ ਵੀ ਮੰਨਿਆ ਕਿ ਤੰਬਾਕੂ ਨਾਲ ਕੈਂਸਰ ਫੈਲਦਾ ਹੈ, ਹੋਰ ਸੈਂਕੜੇ ਬਿਮਾਰੀਆਂ ਲੱਗਦੀਆਂ ਨੇ। ਧੰਨ ਨੇ ਅੱਠਵੇਂ ਪਾਤਸ਼ਾਹ, ਜਿਨ੍ਹਾਂ ਨੇ ਪਹਿਲੇ ਦਿਨੋਂ ਹੀ ਸਿੱਖ ਨੂੰ ਇਸ ਭਿਆਨਕ ਬਿਮਾਰੀ ਤੋਂ ਬਚਣ ਦੇ ਲਈ ਸਾਵਧਾਨ ਕੀਤਾ। ਕਲਗੀਧਰ ਪਿਤਾ ਜੀ ਨੇ ਬੱਜਰ ਕੁਰਹਿਤ ਕਰਾਰ ਦਿੱਤਾ। ਇਤਿਹਾਸ ਹੈ ਕਿ ਸਿੱਖਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ, ਪਰ ਤੰਬਾਕੂ ਨੂੰ ਹੱਥ ਤੱਕ ਨਹੀਂ ਲਾਇਆ। ਇਹ ਰਹਿਮਤਾਂ ਨੇ ਧੰਨ।